ਚਾਹੁੰਦਾ। ਸਰਕਾਰ ਕਹਿੰਦੀ ਹੈ ਵੀ ਨਾਮ ਬਦਲਤਾ, ਕੋਈ ਨਾਮ ਨਹੀਂ। ਪਹਿਲਾਂ ਸਭ ਤੋਂ ਪਹਿਲਾਂ ਜਦੋਂ ਸਕੀਮ ਹੁੰਦੀ ਸੀ, ਇਸ ਸਕੀਮ ਦਾ ਨਾਮ ਹੁੰਦਾ ਸੀ ਜਵਾਹਰ ਰੋਜ਼ਗਾਰ ਯੋਜਨਾ, ਫਿਰ ਇਸ ਦਾ ਨਾਮ ਨਰੇਗਾ ਕੀਤਾ, ਫਿਰ ਮਨਰੇਗਾ ਕੀਤਾ। ਹੁਣ ਮਨਰੇਗਾ ਦੇ ਵਿੱਚ ਸਾਰੀਆਂ ਕਮੀਆਂ ਦੂਰ ਕਰਕੇ ਇਸ ਸਕੀਮ ਦਾ ਨਾਮ ਜੀ ਰਾਮ ਜੀ ਸਰਕਾਰ ਵੱਲੋਂ ਕੀਤਾ ਗਿਆ ਹੈ। ਪਰ 100 ਦਿਨ ਦਾ ਕੰਮ ਕੀ ਮਿਲਦਾ ਸੀ? ਤੁਸੀਂ ਪੰਜਾਬ ਸਰਕਾਰ ਦੇ ਅੰਕੜੇ ਦੇਖੋ, ਪਿਛਲੇ ਸਾਲ ਸਿਰਫ 38 ਦਿਨ ਕੰਮ ਮਿਲਿਆ। ਯੋਜਨਾ ਦੇ ਵਿੱਚ 125 ਦਿਨ ਕੰਮ ਮਿਲਣ ਦੀ ਕਾਨੂੰਨੀ ਗਰੰਟੀ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਹੈ।
ਕਰਮਚਾਰੀਆਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਕੋਈ ਮਤਲਬ ਕੀ ਹੈਗਾ ਸਿਸਟਮ, ਤੁਸੀਂ ਦੱਸੋ।
ਪਰਮ ਜੀ, ਦੇਖੋ, ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਡਾਕਾ ਨਹੀਂ। ਤੁਸੀਂ ਪੁਰਾਣੀ ਮਨਰੇਗਾ ਸਕੀਮ ਦੇ ਵਿੱਚ ਦੇਖੋ ਕੀ ਹੁੰਦਾ ਸੀ, ਉਹਦੇ ਵਿੱਚ ਲਿਖਿਆ ਹੁੰਦਾ ਸੀ ਵੀ 100 ਦਿਨ ਕੰਮ ਮਿਲਣ ਦੀ ਗਰੰਟੀ ਹੈ। ਹੁੰਦੀ ਹੈ, ਉਹਦੇ ਵਿੱਚ ਕਮੀਆਂ ਹੁੰਦੀਆਂ ਤੇ ਲਾਹੇਵੰਦ ਵੀ ਹੁੰਦੀ ਹੈ, ਪਰ ਉਹਨਾਂ ਕਮੀਆਂ ਨੂੰ ਸਮੇਂ-ਸਮੇਂ ਤੇ ਦੂਰ ਕਰਨਾ ਤੇ ਕਮੇਟੀ ਬਿਠਾਉਣਾ, ਜੋ ਕਮੀਆਂ ਪਾਈਆਂ ਗਈਆਂ ਦੂਰ ਕਰਨਾ ਸਰਕਾਰ ਦਾ ਫਰਜ਼ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਰੁਲਦੂ ਸਿੰਘ ਜੀ ਬਹੁਤ ਸਤਿਕਾਰਯੋਗ ਨੇ, ਸਾਡੇ ਬਜ਼ੁਰਗ ਨੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਪਾਰਟੀ ਭਾਜਪਾ ਵਿਸ਼ਵਾਸ ਰੱਖਦੀ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ। ਇਹਦੇ ਵਿੱਚ ਧਰਮ ਦੀ ਕੋਈ ਗੱਲ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਦਿੱਤੇ ਗਏ ਤੇ ਕਾਂਗਰਸ ਪਾਰਟੀ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਇੱਕ ਸਕੀਮ ਦਾ ਕਿ ਮਨਰੇਗਾ ਸਕੀਮ ਨੂੰ ਜੀ ਰਾਮ ਜੀ ਚ ਕਨਵਰਟ ਕਰਤਾ ਤੇ ਮਨਰੇਗਾ ਕਰਮਚਾਰੀਆਂ ਦੇ ਨਾਲ ਵੱਡਾ ਧੋਖਾ ਕੀਤਾ ਜਾ ਰਿਹਾ। ਤਾਂ ਉਸ ਦੇ ਉੱਪਰ ਭਾਜਪਾ ਦੇ ਮੰਡਲ ਪ੍ਰਧਾਨ ਨੇ ਸਾਡੇ ਨਾਲ ਆਸ਼ੀਸ਼ ਅੱਗਰਵਾਲ, ਉਹਨਾਂ ਤੋਂ ਜਾਣਦੇ ਆ ਅਸਲ ਦੇ ਵਿੱਚ ਇਹ ਯੋਜਨਾ ਹੈ ਕੀ, ਸਕੀਮ ਕੀ ਹੈ ਤੇ ਕਿਉਂ ਨਾਮ ਬਦਲਿਆ ਗਿਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਪਰਮ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ FOP news ਤੇ ਮੌਕਾ ਦਿੱਤਾ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਬੜਾ ਵਿਰੋਧ ਹੋ ਰਿਹਾ ਹੈ, ਇੱਕ ਪਾਸੇ ਕਾਂਗਰਸ ਪੂਰੀ ਟੀਮ ਬਣਾ ਕੇ ਰੈਲੀਆਂ ਵੀ ਕਰ ਰਹੀ ਹੈ ਵੀ ਜੀ ਰਾਮ ਜੀ ਯੋਜਨਾ ਲਿਆਂਦੀ ਕਿਉਂ ਹੈ, ਕੀ ਗੱਲਬਾਤ?
ਪਰਮ ਜੀ, ਦੇਖੋ, ਕੋਈ ਵੀ ਜਦੋਂ ਕੋਈ ਸਕੀਮ ਹੁੰਦੀ ਹੈ, ਪੁਰਾਣੀ ਹੁੰਦੀ ਹੈ, ਉਹਦੇ ਵਿੱਚ ਕਮੀਆਂ ਹੁੰਦੀਆਂ ਤੇ ਲਾਹੇਵੰਦ ਵੀ ਹੁੰਦੀ ਹੈ, ਪਰ ਉਹਨਾਂ ਕਮੀਆਂ ਨੂੰ ਸਮੇਂ-ਸਮੇਂ ਤੇ ਦੂਰ ਕਰਨਾ ਤੇ ਕਮੇਟੀ ਬਿਠਾਉਣਾ, ਜੋ ਕਮੀਆਂ ਪਾਈਆਂ ਗਈਆਂ ਦੂਰ ਕਰਨਾ ਸਰਕਾਰ ਦਾ ਫਰਜ਼ ਹੁੰਦਾ ਹੈ। ਜਦੋਂ ਕਮੇਟੀ ਸਰਕਾਰ ਨੇ ਬਣਾਈ, ਮਨਰੇਗਾ ਦੇ ਵਿੱਚ ਕਾਫੀ ਕਮੀਆਂ ਪਾਈਆਂ ਗਈਆਂ ਕੇਂਦਰ ਸਰਕਾਰ ਵੱਲੋਂ, ਤਾਂ ਉਹ ਕਮੀਆਂ ਨੂੰ ਦੂਰ ਕਰਕੇ ਨਵੀਂ ਸਕੀਮ ਲਿਆਂਦੀ ਗਈ ਜਿਸ ਦਾ ਨਾਮ ਹੈ ਜੀ ਰਾਮ ਜੀ ਯੋਜਨਾ।
ਕਹਿੰਦੇ ਮਨਰੇਗਾ ਕਰਮਚਾਰੀਆਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਕੋਈ ਮਤਲਬ ਕੀ ਹੈਗਾ ਸਿਸਟਮ, ਤੁਸੀਂ ਦੱਸੋ।
ਪਰਮ ਜੀ, ਦੇਖੋ, ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਡਾਕਾ ਨਹੀਂ। ਤੁਸੀਂ ਪੁਰਾਣੀ ਮਨਰੇਗਾ ਸਕੀਮ ਦੇ ਵਿੱਚ ਦੇਖੋ ਕੀ ਹੁੰਦਾ ਸੀ, ਉਹਦੇ ਵਿੱਚ ਲਿਖਿਆ ਹੁੰਦਾ ਸੀ ਵੀ 100 ਦਿਨ ਕੰਮ ਮਿਲਣ ਦੀ ਗਰੰਟੀ ਹੈ, ਪਰ 100 ਦਿਨ ਤੱਕ ਕੰਮ ਕੀ ਮਿਲਦਾ ਸੀ? ਤੁਸੀਂ ਪੰਜਾਬ ਸਰਕਾਰ ਦੇ ਅੰਕੜੇ ਦੇਖੋ, ਪਿਛਲੇ ਸਾਲ ਸਿਰਫ 38 ਦਿਨ ਕੰਮ ਮਿਲਿਆ, ਇਸ ਤੋਂ ਪਿਛਲੇ ਸਾਲ ਸਿਰਫ 26 ਦਿਨ ਹੀ ਕੰਮ ਮਿਲਿਆ। ਪਰ ਇਸ ਨਵੀਂ ਜੀ ਰਾਮ ਜੀ ਯੋਜਨਾ ਦੇ ਵਿੱਚ 125 ਦਿਨ ਕੰਮ ਮਿਲਣ ਦੀ ਕਾਨੂੰਨੀ ਗਰੰਟੀ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਹੈ। ਤੇ ਦੂਜੀ ਗੱਲ, ਜੇ ਕੋਈ ਭੱਤਾ ਮਿਲਣ ਦੇ ਵਿੱਚ ਕੋਈ ਦੇਰੀ ਹੋਊਗੀ ਜਾਂ ਕੁਝ ਵੀ ਹੋਊਗਾ, ਸਰਕਾਰ ਵੱਲੋਂ ਮਜ਼ਦੂਰ ਵੀਰਾਂ ਨੂੰ ਐਕਸਟਰਾ ਬੈਨੀਫਿਟ, ਐਕਸਟਰਾ ਫੀਸ ਦਿੱਤੀ ਜਾਵੇਗੀ।
ਤੇ ਕੱਲ ਟਰੈਕਟਰ ਮਾਰਚ ਹੋ ਰਿਹਾ ਸੀ ਪਰਸੋਂ, ਤੇ ਉੱਥੇ ਰੁਲਦੂ ਸਿੰਘ ਮਾਨਸਾ ਕਹਿੰਦੇ ਸੀ ਵੀ ਜੀ ਰਾਮ ਜੀ, ਮਤਲਬ ਆਪਣੇ ਧਰਮ ਦਾ ਨਾਮ ਕਹਾਉਣ ਦੇ ਲਈ ਇਹ ਯੋਜਨਾ ਦਾ ਨਾਂ, ਸਕੀਮ ਦਾ ਨਾਂ ਜੀ ਰਾਮ ਜੀ ਰੱਖਿਆ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਰੁਲਦੂ ਸਿੰਘ ਜੀ ਬਹੁਤ ਸਤਿਕਾਰਯੋਗ ਨੇ, ਸਾਡੇ ਬਜ਼ੁਰਗ ਨੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਪਾਰਟੀ ਭਾਜਪਾ ਵਿਸ਼ਵਾਸ ਰੱਖਦੀ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ। ਇਹਦੇ ਵਿੱਚ ਧਰਮ ਦੀ ਕੋਈ ਗੱਲ ਨਹੀਂ ਹੈਗੀ। ਇਹ ਜੀ ਰਾਮ ਜੀ ਯੋਜਨਾ ਦੀ ਫੁੱਲ ਫਾਰਮ ਕੀ ਹੈ? ਤੁਸੀਂ ਫੁੱਲ ਫਾਰਮ ਪੜੋ, ਰੋਜ਼ਗਾਰ ਆਜੀਵਿਕਾ ਮਿਸ਼ਨ, RAM, ਰੋਜ਼ਗਾਰ ਆਜੀਵਿਕਾ ਮਿਸ਼ਨ ਗ੍ਰਾਮ। ਤਾਂ ਇਹ ਸ਼ਾਰਟ ਫਾਰਮ ਦੇ ਵਿੱਚ ਆਪਾਂ ਕਹਿੰਦੇ ਜੀ ਰਾਮ ਜੀ, ਪਰ ਜੇ ਆਪਾਂ ਕਹੀਏ ਧਰਮ ਨਾਲ ਜੋੜੀਏ ਤਾਂ ਮੈਨੂੰ ਨਹੀਂ ਲੱਗਦਾ ਇਸ ਸਕੀਮ ਨੂੰ ਧਰਮ ਨਾਲ ਜੋੜਨਾ ਚਾਹੀਦਾ।
ਅੱਛਾ, ਤੁਹਾਡੇ ਕਹਿਣ ਦੇ ਮੁਤਾਬਕ ਤਾਂ ਫਿਰ ਮਨਰੇਗਾ ਕਰਮਚਾਰੀਆਂ ਨੂੰ ਲਾਭ ਮਿਲੂਗਾ ਇਸ ਦਾ?
ਬਿਲਕੁਲ ਮਿਲੂਗਾ ਜੀ, 100% ਮਿਲੂਗਾ। ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਪਹਿਲਾਂ ਮਨਰੇਗਾ ਦੇ ਵਿੱਚ ਕੀ ਹੁੰਦਾ ਸੀਗਾ, ਜੋ ਸਾਰੀਆਂ ਸਕੀਮਾਂ ਬਣਦੀਆਂ ਸੀ ਉਹ ਚੰਡੀਗੜ੍ਹ ਜਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਸੀ ਵੀ ਆਪਾਂ ਇਹ ਕੰਮ ਕਰੋ ਪਿੰਡਾਂ 'ਚ, ਇਹ ਕੰਮ ਕਰੋ। ਹੁਣ ਆਪਣੇ ਪਿੰਡ ਨੇ, ਤੁਹਾਡੇ ਪਿੰਡ ਨੇ, ਆਪਾਂ ਸਾਰੀ ਪਿੰਡਾਂ ਵਾਲੇ ਆ, ਪਿੰਡਾਂ ਦੇ ਮਜ਼ਦੂਰ ਵੀਰ ਨੇ, ਇਹ ਸਕੀਮ ਪਿੰਡਾਂ ਵਾਸਤੇ ਹੀ ਆ ਮੇਨਲੀ। ਤਾਂ ਪਿੰਡਾਂ ਦੇ ਵਿੱਚ ਕੀ ਕੰਮ ਹੋਣੇ ਨੇ, ਇਹ ਉੱਥੋਂ ਦੀਆਂ ਹੁਣ ਪੰਚਾਇਤਾਂ ਤੈਅ ਕਰਨਗੀਆਂ, ਨਾ ਕਿ ਚੰਡੀਗੜ੍ਹ ਦੇ ਨੇਤਾ ਜਾਂ ਦਿੱਲੀ ਦੇ ਨੇਤਾ ਤੈਅ ਕਰਨਗੇ।
ਮਤਲਬ ਸਿੱਧਾ ਕੰਮ, ਸਿੱਧਾ ਸੰਪਰਕ ਹੋ ਗਿਆ।
ਸਿੱਧਾ ਕੰਮ, ਸਿੱਧਾ ਸੰਪਰਕ। ਤੇ ਮੈਂ ਤੁਹਾਨੂੰ ਕੱਲ ਹੋਰ ਦੱਸਣਾ ਚਾਹੁੰਦਾ, ਸਰਕਾਰ ਕਹਿੰਦੀ ਹੈ ਵੀ ਨਾਮ ਬਦਲਤਾ, ਕੋਈ ਨਾਮ ਨਹੀਂ। ਪਹਿਲਾਂ ਸਭ ਤੋਂ ਪਹਿਲਾਂ ਜਦੋਂ ਸਕੀਮ ਹੁੰਦੀ ਸੀ, ਇਸ ਸਕੀਮ ਦਾ ਨਾਮ ਹੁੰਦਾ ਸੀ ਜਵਾਹਰ ਰੋਜ਼ਗਾਰ ਯੋਜਨਾ, ਫਿਰ ਇਸ ਦਾ ਨਾਮ ਨਰੇਗਾ ਕੀਤਾ, ਫਿਰ ਮਨਰੇਗਾ ਕੀਤਾ। ਹੁਣ ਮਨਰੇਗਾ ਦੇ ਵਿੱਚ ਸਾਰੀਆਂ ਕਮੀਆਂ ਦੂਰ ਕਰਕੇ ਇਸ ਸਕੀਮ ਦਾ ਨਾਮ ਜੀ ਰਾਮ ਜੀ ਸਰਕਾਰ ਵੱਲੋਂ ਕੀਤਾ ਗਿਆ ਹੈ।
ਤੇ ਫਿਰ ਮਨਰੇਗਾ ਕਰਮਚਾਰੀ ਵੀ ਵਿਰੋਧ ਕਰ ਰਹੇ ਆ ਇਸ ਦਾ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਕੁਝ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਲੋੜ ਹੈ, ਸੁਣ ਲੈਣ ਇੱਕ ਵਾਰ, ਮੀਟਿੰਗ ਕਰਨ, ਹੱਲ ਕੱਢਣ ਕੋਈ?
ਮੀਟਿੰਗ ਵਾਸਤੇ 24 ਘੰਟੇ ਸਰਕਾਰ ਦੇ ਦਰਵਾਜ਼ੇ ਪਰਮ ਜੀ ਖੁੱਲੇ ਨੇ। ਇਹ ਕੀ ਹੈ, ਮਜ਼ਦੂਰ ਵੀਰ ਨੇ ਸਾਡੇ, ਭੋਲੇ ਭਾਲੇ ਨੇ, ਇਹਨਾਂ ਨੂੰ ਦੂਜੀਆਂ ਪਾਰਟੀਆਂ ਵੱਲੋਂ ਸਿਰਫ ਵਰਗਲਾਇਆ ਜਾ ਰਿਹਾ ਹੈ। ਜੇ ਧਿਆਨ ਨਾਲ ਮੇਰੇ ਮਜ਼ਦੂਰ ਵੀਰ, ਉਹਨਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨਾ ਚਾਹੁੰਦਾ, ਉਹ ਧਿਆਨ ਨਾਲ ਇਸ ਸਕੀਮ ਨੂੰ ਪੜ੍ਹਨ ਤੇ ਮਨਰੇਗਾ ਨਾਲ ਕੰਪੇਅਰ ਕਰਨ, ਫਿਰ ਉਹਨਾਂ ਨੂੰ ਪਤਾ ਚੱਲੇਗਾ ਵੀ ਇਹ ਸਕੀਮ ਸਾਡੇ ਵਾਸਤੇ ਕਿੰਨੀ ਲਾਹੇਵੰਦ ਹੈ। ਤੇ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਆਪਣਾ ਜੋ ਸੂਬਾ ਹੈ ਇਹ ਪੰਜਾਬ, ਇਹ ਖੇਤੀ ਪ੍ਰਧਾਨ ਸੂਬਾ ਹੈ। ਹਾੜੀ ਤੇ ਸੌਣੀ ਦੀਆਂ ਫਸਲਾਂ ਆਉਂਦੇ ਨੇ, ਜਦੋਂ ਆਪਾਂ ਫਸਲ ਬੀਜਦੇ ਹਾਂ, ਜੋ ਫਸਲ ਦੀ ਕਟਾਈ ਕਰਦੇ ਹਾਂ, ਉਸ ਸਮੇਂ ਇਸ ਸਕੀਮ ਨੂੰ ਹਾਲਟ ਕਰ ਦਿੱਤਾ ਜਾਊਗਾ, ਰੋਕ ਦਿੱਤਾ ਜਾਵੇਗਾ। ਕਿਉਂ? ਤਾਂ ਜੋ ਆਪਣੇ ਕਿਸਾਨ ਭਰਾਵਾਂ ਨੂੰ ਮਜ਼ਦੂਰੀ ਮਿਲਣ ਵਿੱਚ, ਮਜ਼ਦੂਰ ਮਿਲਣ ਵਿੱਚ ਤਕਲੀਫ ਨਾ ਆਵੇ। ਇਹ ਜੋ ਹਾਲਟ ਕਰਨਗੇ, ਇਹਦਾ ਫਾਇਦਾ ਆਪਣੇ ਮਜ਼ਦੂਰ ਵੀਰਾਂ ਨੂੰ ਮਿਲੂਗਾ, ਕਿਉਂਕਿ 125 ਦਿਨ ਜੀ ਰਾਮ ਜੀ ਦੇ ਵਿੱਚ ਕੰਮ ਤਾਂ ਮਿਲਣਾ ਹੀ ਮਿਲਣਾ ਹੈ, ਪਰ 125 ਦਿਨ ਤੋਂ ਵੱਧ ਕੰਮ ਮਿਲੇਗਾ ਜਦੋਂ ਆਪਾਂ ਹਾੜੀ ਦੀ ਫਸਲ ਲਾਵਾਂਗੇ ਜਾਂ ਫਸਲ ਦੀ ਕਟਾਈ ਕਰਾਂਗੇ।
ਅੱਛਾ, ਇਹ ਕਹਿ ਦਈਏ ਵੀ 125 ਦਿਨਾਂ ਦੀ ਤਾਂ ਗਾਰੰਟੀ ਹੋ ਗਈ?
ਬਿਲਕੁਲ 100% ਗਰੰਟੀ, ਕਾਨੂੰਨੀ ਗਰੰਟੀ, ਗਰੰਟੀ ਨਹੀਂ, ਕਾਨੂੰਨੀ ਗਰੰਟੀ 125 ਦਿਨਾਂ ਦੀ।
ਅੱਛਾ, ਫਿਰ ਦਿੱਕਤ ਕਿੱਥੇ ਆ ਰਹੀ ਹੈ? ਕਾਂਗਰਸ ਪਾਰਟੀ ਕਹਿੰਦੀ ਵੀ ਲੋਕਾਂ ਨਾਲ, ਮਤਲਬ ਜਿਹੜੇ ਭੋਲੇ ਭਾਲੇ ਲੋਕਾਂ ਨਾਲ, ਗਰੀਬ ਵਰਗ ਦੇ ਨਾਲ ਧੱਕਾ ਕਰ ਰਹੀ ਹੈ।
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਨਾ, ਇਹ ਸਿਰਫ ਰਾਜਨੀਤੀ ਹੋ ਰਹੀ ਹੈ। ਇਹ ਮਜ਼ਦੂਰ ਵੀਰਾਂ ਦਾ ਭਲਾ ਨਹੀਂ ਕਰਦੇ ਦੂਜੀਆਂ ਪਾਰਟੀਆਂ। ਮਜ਼ਦੂਰ ਵੀਰਾਂ ਨਾਲ, ਗਰੀਬ ਵਰਗ ਨਾਲ ਸਿਰਫ ਇੱਕੋ ਪਾਰਟੀ ਖੜੀ ਹੈ, ਉਹ ਭਾਜਪਾ। ਤੁਸੀਂ ਵੀ ਇਸ ਕਾਨੂੰਨ ਨੂੰ ਪੜ੍ਹੋ, ਇਸ ਸਕੀਮ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਫਾਇਦੇ ਨੇ ਜੀ ਰਾਮ ਜੀ ਯੋਜਨਾ ਦੇ।
ਤਾਂ ਆਸ਼ੀਸ਼ ਅਗਰਵਾਲ ਨੇ ਦੱਸਿਆ ਕਿ ਉਸ ਯੋਜਨਾ ਸਕੀਮ ਦੇ ਬਹੁਤ ਫਾਇਦੇ ਨੇ ਜੇਕਰ ਉਸ ਨੂੰ ਤਰੀਕੇ ਨਾਲ ਸਮਝਿਆ ਜਾਵੇ। 125 ਦਿਨਾਂ ਦੀ ਗਰੰਟੀ ਜਿਹੜੀ ਹੈ ਸਰਕਾਰ ਦੇ ਰਹੀ ਹੈ, ਸੈਂਟਰ ਗਵਰਨਮੈਂਟ ਨੇ ਇਹ ਸਕੀਮ ਲਿਆਂਦੀ ਹੈ। ਇਸ ਦੇ ਨਾਮ ਬਾਰੇ ਵੀ ਦੱਸਤਾ। ਜਿਹੜਾ ਵਿਰੋਧ ਹੋ ਰਿਹਾ ਵੀ ਇੱਕ ਰਾਜਨੀਤਿਕ ਮੁੱਦਾ ਬਣਾ ਕੇ ਲੋਕਾਂ ਨੂੰ ਬਰਗਲਾਇਆ ਜਾ ਰਿਹਾ ਹੈ, ਪਰ ਅਸਲ ਦੇ ਸੱਚ ਕੀ ਨੇ, ਜਦੋਂ ਇਹ ਸਕੀਮ ਜਦੋਂ ਲਾਗੂ ਹੁੰਦੀ ਹੈ ਉਦੋਂ ਲੋਕਾਂ ਨੂੰ ਪਤਾ ਲੱਗਦਾ ਹੈ, ਉਦੋਂ ਕਰਮਚਾਰੀਆਂ ਨੂੰ ਵੀ ਪਤਾ ਲੱਗਣਾ ਹੈ ਕਿ ਇਹਦੇ ਫਾਇਦੇ ਹੁੰਦੇ ਨੇ ਜਾਂ ਨੁਕਸਾਨ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP news, Mansa.